ਇਹਨੇ ਸਰ 22/2024 ਦੀ ਦਰਖਾਸਤ ਦਿੱਤੀ ਹੈ ਐਸਡੀਐਮ ਸਾਹਿਬ ਨੂੰ ਤਹਿਸੀਲਦਾਰ ਸਾਹਿਬ ਦੋ ਵਾਰੀ ਮੌਕਾ ਵੇਖ ਗਏ ਆ, ਤਹਿਸੀਲਦਾਰ ਕਹਿ ਵੀ ਗਏ ਆ, ਲਿਖ ਕੇ ਵੀ ਦੇ ਗਏ ਆ ਠੇਕਾ ਚੱਕਿਆ ਜਾਵੇ ਇੱਥੋਂ, ਚੱਕਣ ਯੋਗ ਆ।
ਜੀ। ਜੀ।
ਡੀਸੀ ਸਾਹਿਬ ਨੂੰ ਮਾਰਕ ਕੀਤਾ, ਡੀਸੀ ਸਾਹਿਬ ਨੂੰ ਤਿੰਨ ਚਾਰ ਵਾਰੀ ਮਿਲ ਕੇ ਆਏ ਅਸੀਂ। ਡੀਸੀ ਸਾਹਿਬ ਨੇ ਮਾਰਕ ਕਰਤਾ ਮਹਿਕਮੇ ਨੂੰ, ਆਬਕਾਰੀ ਨੂੰ।
ਜੀ।
ਇੱਥੇ ਆਪਣੇ ਹੈਗਾ ਇਹਨਾਂ ਐਕਸਾਈਜ਼ ਵਾਲਾ ਇੰਸਪੈਕਟਰ ਆ ਜੀ, ਗਰਗ ਆ, ਪ੍ਰਤੀਕ ਗਰਗ।
ਜੀ। ਅੱਛਾ ਜੀ।
ਇਹਦੀ ਕਾਰਵਾਈ ਸਾਰਾ ਇਹ ਕਰ ਰਿਹਾ ਜੀ, ਇਹ ਨਹੀਂ ਚੱਕਣ ਦਿੰਦਾ।
ਠੀਕ ਹੈ ਜੀ।
ਹਾਂ, ਇਹ ਪੈਸੇ ਖਾਈ ਜਾਂਦਾ।
ਕੋਈ ਇਸ ਸੰਬੰਧੀ ਸ਼ਿਕਾਇਤਾਂ ਵੀ ਦਿੱਤੀਆਂ ਗਈਆਂ ਉੱਪਰ ਅਧਿਕਾਰੀਆਂ ਨੂੰ?
ਹਾਂਜੀ ਹਾਂਜੀ, ਸ਼ਿਕਾਇਤਾਂ ਤੋਂ ਸਾਨੂੰ 11 ਮਹੀਨੇ ਹੋ ਗਏ ਸਰ ਫਿਰਦਿਆਂ ਨੂੰ।
ਜੀ।
ਸਾਡੀ ਕੋਈ ਸੁਣਵਾਈ ਨਹੀਂ ਹੋਈ। ਡੀਸੀ ਸਾਹਿਬ ਨੂੰ ਖੁਦ ਮਿਲ ਕੇ ਆਏ, 15 ਦਿਨ ਹੋ ਗਏ ਸੀ। ਮੈਂ ਉਹਨਾਂ ਕਿਹਾ ਜੀ ਸਵੇਰ 4 ਵਜੇ ਠੇਕਾ ਖੁੱਲ ਜਾਂਦਾ। ਡੀਸੀ ਸਾਹਿਬ ਹੱਸਿਆ ਤੇ 4 ਵਜੇ।
ਜੀ।
ਮੈਂ 24 ਘੰਟੇ ਸਰਵਿਸ ਹੈ ਜੀ ਉੱਥੇ ਠੇਕੇ ਦੀ। ਘਰਾਂ 'ਚ ਠੇਕਾ, ਨਾਲ ਸ਼ਿਵਾਲਿਕ ਸਕੂਲ ਆ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਮੋਲਕ ਨੂੰ ਵੀ ਦਰਖਾਸਤ ਦਿੱਤੀ ਹੈ, ਮੁੱਖ ਮੰਤਰੀ ਨੂੰ ਭੇਜੀ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਆਬਕਾਰੀ ਮਹਿਕਮੇ ਦਫ਼ਤਰ 'ਚ ਗਏ ਫਰੀਦਕੋਟ ਜੀ 15-20 ਦਿਨ ਤੋਂ ਪਹਿਲਾਂ।
ਜੀ। ਜੀ।
ਸਾਨੂੰ ਵੇਖ ਕੇ ਨਾ ਜੈਤੋ ਵਾਲਾ ਕੇ ਤੇ ਭੱਜ ਕੇ ਦਫ਼ਤਰ ਚੋਂ, ਦਫ਼ਤਰ ਛੱਡ ਕੇ ਸੁਣਨਾ।
ਜੀ।
ਆਹ ਹਾਲਾਤ ਹੈ ਜੀ ਸਰਕਾਰ ਦੇ।
ਅੱਛਾ, ਕੋਈ ਜਥੇਬੰਦੀਆਂ ਨਾਲ ਵੀ ਫਿਰ ਰਾਬਤਾ ਕਾਇਮ ਕੀਤਾ ਗਿਆ ਧਰਨੇ ਨੂੰ?
ਹਾਂਜੀ ਹਾਂਜੀ, ਕੀਤਾ ਸਾਹਿਬ ਨੂੰ, ਸਾਨੂੰ ਕੱਲ ਨੂੰ ਅਸੀਂ ਰੋਡ ਰੋਕਾਂਗੇ।
ਜੀ।
ਠੇਕਾ ਨਹੀਂ ਅਸੀਂ ਖੁੱਲਣ ਦਿੰਦੇ, ਇੱਥੇ ਹੀ ਪਵਾਂਗੇ ਹੁਣ।
ਠੀਕ ਹੈ ਜੀ।
ਠੇਕਾ ਚੁਕਾਉਣਾ ਜੀ, ਇੱਥੇ ਸਾਨੂੰ ਠੇਕੇ ਦੀ ਤਕਲੀਫ ਬਹੁਤ ਆ ਜੀ।
ਜੀ।
ਤੇ ਦਾਰੂ ਪਾਣੀ ਪੀ ਕੇ ਇੱਥੇ ਕੋਈ ਖੜਨ ਬੈਠਣ ਦੇ ਉਹਨਾਂ ਨੂੰ ਕੋਈ ਨਹੀਂ ਹੁੰਦਾ, ਕੋਈ ਉਲਟੀਆਂ ਕਰਦਾ, ਕੋਈ ਕਿਵੇਂ, ਕੋਈ ਬਾਥਰੂਮ ਵਗੈਰਾ ਜਾਂਦਾ, ਕੋਈ ਨਹੀਂ। ਬਸ ਬਹੁਤ ਜ਼ਿਆਦਾ ਦੁਖੀ ਆ। ਠੇਕਾ ਚੁਕਾਉਣ ਬਾਰੇ ਅਸੀਂ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਆ ਵੀ ਠੇਕਾ ਚੱਕਿਆ ਜਾਵੇ।
ਮਾਤਾ ਜੀ, ਫਿਰ ਧਰਨਾ ਤੁਹਾਡਾ ਅਣਮਿੱਥੇ ਸਮੇਂ ਲਈ ਚੱਲੂਗਾ, ਤੁਸੀਂ ਵੀ ਇੱਥੇ ਡਿਊਟੀ ਪੂਰੀ ਦਿਓਗੇ ਜੀ?
ਹਾਂਜੀ, ਚੱਲੂਗਾ। ਹਾਂਜੀ, ਪੂਰੀ ਦੇਵਾਂਗੇ। ਕਿੰਨਾ ਚਿਰ ਠੇਕਾ ਚੱਕਿਆ ਨਹੀਂ ਜਾਂਦਾ, ਓਨਾ ਚਿਰ ਇੱਥੇ ਬੈਠੇ ਰਵਾਂਗੇ।
ਠੀਕ ਹੈ ਜੀ।
ਹਾਂਜੀ।
ਜੈਤੋ ਦਿਹਾਤੀ ਦੇ ਮੁਹੱਲਾ ਨਿਵਾਸੀਆਂ ਵੱਲੋਂ ਫਰਵਰੀ 2024 ਤੋਂ ਮੰਗ ਪੱਤਰ ਦੇ ਕੇ ਪਰ ਪ੍ਰਸ਼ਾਸਨ ਅਧਿਕਾਰੀਆਂ ਨੂੰ, ਡੀਸੀ ਸਾਹਿਬ, ਐਸਡੀਐਮ ਸਾਹਿਬ, ਮੰਗ ਕੀਤੀ ਜਾ ਰਹੀ ਹੈ ਲੰਮੇ ਸਮੇਂ ਤੋਂ ਵੀ ਠੇਕਾ ਸਾਡੇ ਮੁਹੱਲੇ ਚੋਂ ਚੁਕਾਇਆ ਜਾਵੇ, ਸਾਡੇ ਘਰਾਂ ਦੇ ਵਿੱਚ ਹੈ। ਦੂਜੀ ਗੱਲ ਹੈ ਵੀ ਸ਼ਿਵਾਲਿਕ ਪਬਲਿਕ ਸਕੂਲ ਬਿਲਕੁਲ ਨਾਲ ਲੱਗਦਾ, ਗਾਲੀ ਗਲੋਚ ਵੀ ਹੁੰਦੀ ਹੈ ਸ਼ਰਾਬ ਪੀ ਕੇ ਔਰ ਥਾਂ ਥਾਂ ਬੈਠ ਕੇ ਟੋਲੀਆਂ ਦੇ ਵਿੱਚ ਪੀਂਦੇ ਆ ਲੋਕ।
ਜੀ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਠੇਕਾ ਇੱਥੋਂ ਸ਼ਿਫਟ ਕੀਤਾ ਜਾਵੇ।
ਹਾਂ, ਕੋਈ ਸੰਬੰਧਿਤ ਅਧਿਕਾਰੀਆਂ ਨੂੰ ਵੀ ਇਸ ਦੀ ਸੂਚਨਾ ਦਿੱਤੀ ਗਈ ਹੈ ਜਾਂ ਕਿਸ ਤਰ੍ਹਾਂ ਕੀਤੀ?
ਹਾਂਜੀ, ਡੀਸੀ ਸਾਹਿਬ ਨੂੰ ਕਈ ਵਾਰੀ ਮੰਗ ਪੱਤਰ ਦਿੱਤਾ ਜਾ ਚੁੱਕਿਆ ਹੈ, ਐਸਡੀਐਮ ਸਾਹਿਬ ਨੂੰ ਦਿੱਤਾ ਜਾ ਚੁੱਕਿਆ ਹੈ।
ਜੀ।
ਐਸਡੀਐਮ ਡੀਸੀ ਸਾਹਿਬ ਵੱਲੋਂ ਕਈ ਵਾਰੀ ਆਬਕਾਰੀ ਮਹਿਕਮੇ ਨੂੰ, ਐਕਸਾਈਜ਼ ਮਹਿਕਮੇ ਨੂੰ ਕਈ ਵਾਰੀ ਮਤਲਬ ਕਿ ਲਿਖਤੀ ਰੂਪ 'ਚ ਆਇਆ ਕਿ ਠੇਕਾ ਚੁਕਾਇਆ ਜਾਵੇ, ਲੇਕਿਨ ਜਿਹੜਾ ਉਹਦੇ ਤੇ ਗੌਰ ਨਹੀਂ ਹੋ ਰਿਹਾਗਾ ਤੇ ਨਿਆਂ ਨਹੀਂ ਸਾਨੂੰ ਮਿਲ ਰਿਹਾਗਾ।
ਜੀ। ਹਾਂ ਬਾਈ ਜੀ, ਨਾਂ ਤੁਹਾਡਾ ਪੁੱਛ ਰਿਹਾ ਜੀ।
ਤੁਸੀਂ ਦੱਸੋ ਬਾਈ ਜੀ, ਕੀ ਕੰਮ?
ਆ ਕੀ ਗੱਲਬਾਤ ਆ ਸਾਰੀ ਜੀ ਠੇਕੇ ਵਾਲੀ ਜੀ?
ਬਈ ਠੇਕੇ ਵਾਲਾ ਨਾਲ ਗੱਲ ਕਰੋ।